ਬਾਕੀ ਜੇ ਆਪਾਂ ਇੱਥੇ ਰੇਟ ਦੀ ਗੱਲ ਕਰੀਏ ਤਾਂ ਰੇਟ ਉਰੇ ਮਿਲਦਾ ਸਾਢੇ ਅੱਠ ਯੂਰੋ ਘੰਟੇ ਦਾ ਮਿਲਦਾ, ਜਿਹੜੇ ਬੰਦੇ ਪੱਕੇ ਆ ਇੱਥੇ, ਜਿਨ੍ਹਾਂ ਕੋਲ ਪੇਪਰ ਆ। ਜਿਹੜੇ ਬੰਦੇ ਕੱਚੇ ਆ, ਕੱਚਿਆਂ ਨੂੰ ਤਾਂ ਘੱਟ ਹੀ ਮਿਲਦਾ ਜਿਵੇਂ। ਬਾਕੀ ਜੇ ਭੁੱਖ ਭੱਖ ਲੱਗੇ ਤਾਂ ਆਪਣਾ ਇੱਥੇ ਹੀ ਤੋੜ ਕੇ ਆੜੂ ਖਾਣਾ ਖਾ ਲਓ। ਮਿੱਠਾ ਆੜੂ ਕਿੱਦਾਂ?
ਮਿੱਠਾ ਪਿਆ।
ਬੜਾ ਮਿੱਠਾ ਆੜੂ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਇਆ ਵੀਡੀਓ ਤੁਹਾਡੇ ਵਾਸਤੇ ਬੜੇ ਹੀ ਟਾਈਮ ਬਾਅਦ। ਕੰਮ ਕਰ ਰਿਹਾ ਆਪਾਂ ਆੜੂਆਂ ਦਾ, ਦੂਜਾ ਕੰਮ ਹੋ ਗਿਆ ਆਪਣਾ ਸੰਤਰੇ ਦਾ। ਕੀ ਰੇਟ ਆ ਇਹਦੇ ਵਿੱਚ ਤੁਹਾਨੂੰ ਦੱਸਦੇ ਐਂਡ 'ਚ ਕਿੰਨਾ ਘੰਟੇ ਦਾ ਮਿਲਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਟੋਪੀਆਂ ਟੋਪੀਆਂ ਪੂਰੀਆਂ ਲਾਈਆਂ, ਮੌਸਮ ਖਰਾਬ ਆ ਵੀ, ਧੁੱਪ ਬੜੀ ਆ ਤੇ ਪੂਰੀ ਸੇਫਟੀ ਦਾ ਧਿਆਨ, ਐਨਕਾਂ ਲਾਈਆਂ ਹੋਈਆਂ, ਉੱਪਰੋਂ ਕੋਈ ਡੱਕਾ ਡੁੱਕਾ ਨਾ ਪਵੇ ਅੱਖ 'ਚ। ਕੰਮ ਬਾਲਟੀਆਂ ਆੜੂ ਆ ਲੱਗੇ ਹੋਏ, ਇਹਦੀਆਂ ਵੀ ਕਈ ਕਿਸਮਾਂ ਤੇ ਲੱਗਿਆ ਹੌਲੀ ਹੌਲੀ ਤੋੜਨਾ ਆਪਾਂ ਆੜੂ।
ਆ ਸਾਰੇ ਬੰਦੇ ਲੱਗੇ ਆ।
ਬੰਦੇ ਪੂਰੇ ਬਾਲਟੀਆਂ 'ਚ ਤੋੜਨਾ ਆੜੂ, ਤੋੜ ਕੇ ਆੜੂ ਪੂਰਾ ਪੱਕਿਆ ਹੋਇਆ, ਹੌਲੀ ਹੌਲੀ ਤੋੜਨਾ ਤੇ ਦਾਗ ਨਹੀਂ ਪੈਣਾ ਚਾਹੀਦਾ ਕੋਈ ਵੀ। ਆ ਪੂਰਾ ਬਾਗ ਲੱਗਿਆ, ਆਲੇ ਦੁਆਲੇ ਦਿਖਾਓ ਕੈਮਰਾ ਕਰਕੇ। ਵੱਡੇ ਵੱਡੇ ਬੂਟੇ ਉੱਪਰ ਚੜ੍ਹ ਕੇ ਦਾਣੇ ਲਾਉਣੇ। ਬਾਲਟੀਆਂ ਬਾਲਟੀਆਂ ਗਲ 'ਚ ਪਾਈਆਂ, ਬਸ ਤੋੜ ਤੋੜ ਦਾਣੇ ਉੱਪਰੋਂ ਟਾਹਣੀ ਥੱਲੇ ਖਿੱਚ ਲੈਣੀ ਜੇ ਉੱਤੇ ਕੋਈ ਇੱਕ ਇੱਕ ਦਾਣਾ ਤੋੜ ਕੇ ਵਿੱਚ ਪਾਈ ਜਾਣਾ। ਥੱਲੇ ਪੂਰਾ ਖਰਾਬ ਮਾਲ ਗਿਰਿਆ ਪਿਆ ਤੇ ਬਾਲਟੀਆਂ ਬਾਹਰ ਕਾਖਿਆਂ 'ਚ ਪਾ ਦੇਣੀ ਆਪਾਂ ਜਾ ਕੇ ਬਾਹਰ। ਬਾਕੀ ਇੱਦਾਂ ਬੂਟੇ ਦੇ ਉੱਤੇ ਚੜ੍ਹ ਜੀਦਾ ਤੇ ਦਾਣੇ ਤੋੜਨੇ ਉੱਤੇ ਲੱਗੇ ਜਿਹੜੇ, ਜਾਂ ਟਾਹਣੀ ਥੱਲੇ ਖਿੱਚ ਲਈ ਆ। ਥੱਲੇ ਨਹੀਂ ਸਿੱਟਣੇ ਹੈਗੇ ਦਾਣੇ, ਟੁੱਟ ਜਾਂਦੇ, ਕੋਈ ਬੜੇ ਪੱਕੇ ਆ ਦਾਣੇ ਹੋਏ ਤੇ ਦਾਗ ਪੈ ਜਾਂਦਾ। ਇੱਦਾਂ ਫਿਰ ਨੀਚੇ ਫੜਾ ਦਈਦੇ ਆ ਬਾਲਟੀ 'ਚ, ਇੱਦਾਂ ਹੌਲੀ ਦੇ ਕੇ ਪਾ ਦਿੰਦੇ ਆ। ਕਰਕੇ ਲਿਆ ਕੇ ਆਪਾਂ ਇੱਦਾਂ ਕਾਖਿਆਂ 'ਚ ਪਾ ਦੇਣੀ। ਜਿਵੇਂ ਸੰਤਰੇ ਦਾ ਹਿਸਾਬ ਆ, ਇਹ ਕਾਕੇ ਥੋੜ੍ਹੇ ਛੋਟੇ ਹੁੰਦੇ ਆ। ਇਹ ਬਾਲਟੀ 'ਚ ਪੁੱਠੀ ਕਰ ਦੇਣੀ, ਕਰ ਦੋ ਪੁੱਠੀ ਜੀ ਬਾਲਟੀ। ਹੌਲੀ ਹੌਲੀ ਰੱਖਣੇ ਆ ਦਾਣੇ ਤੇ ਮਾਲ ਪੂਰਾ ਪੱਕਿਆ ਹੋਇਆ, ਜੇ ਕੋਈ ਦਾਗ ਪੈ ਜਾਏ ਤਾਂ ਖਰਾਬ ਹੋ ਜਾਂਦਾ। ਹੌਲੀ ਹੌਲੀ ਦਾਣੇ ਬਾਹ ਕੰਮ ਆ ਇੰਨਾ ਕੁ, ਬਾਲਟੀ ਪਾ ਲੈਣੀ ਗਲ 'ਚ। ਚਲੋ ਜੀ, ਤੋੜੀਏ ਅੱਗੇ ਹੋਰ ਨਵੀਂ ਬਾਲਟੀ। ਬਾਕੀ ਮਾਲ ਪੂਰਾ ਲੱਗਿਆ ਬੂਟਿਆਂ ਦੇ, ਬੂਟੇ ਪੂਰੇ ਭਰੇ ਪਏ ਆ। ਹਾਂਜੀ, ਕੰਮ ਦੱਸੋ ਕਿੱਦਾਂ, ਕੰਮ ਸੌਖਾ ਹੀ ਆ?
ਕੰਮ ਸੌਖਾ ਹੀ ਹੈ, ਘੰਟਿਆਂ ਦਾ ਕੰਮ ਹੈ।
ਕੰਮ ਘੰਟਿਆਂ ਤੇ, ਸੰਤਰੇ ਦਾ ਕੰਮ ਸੰਤਰੇ ਦਾ ਕੰਮ ਥੋੜ੍ਹਾ ਔਖਾ ਹੁੰਦਾ ਹੈ, ਘੰਟਿਆਂ ਤੇ ਆ।
ਚੱਸ ਵਾਲਾ ਕੰਮ ਹੈ।
ਬਾਕੀ ਇੱਧਰ ਮੁੰਡੇ ਲੱਗੇ। ਹੋਰ ਬਾਈ ਕਿੱਦਾਂ, ਕੀ ਹਾਲ ਚਾਲ ਹੈ?
ਵਧੀਆ ਬਾਈ ਵਧੀਆ।
ਕੰਮ ਮਜ਼ੇ ਵਾਲਾ ਕੰਮ ਆ, ਕੋਈ ਇੰਨਾ ਔਖਾ ਨਹੀਂ।
ਕੰਮ ਵਧੀਆ ਬਾਈ, ਪੂਰਾ ਵਧੀਆ ਚੱਸ ਵਾਲਾ ਕੰਮ ਆ, ਘੰਟਿਆਂ ਦਾ ਕੰਮ ਆ।
ਬਾਲਟੀ ਭਰਨੀ, ਕੰਮ ਘੰਟਿਆਂ ਤੇ, ਹੌਲੀ ਹੌਲੀ ਲੱਗੇ ਰਹਿਣਾ ਆਪਾਂ। ਬਾਕੀ ਇੱਧਰ ਸਾਰਾ ਬਾਗ ਆ, ਬੜਾ ਵੱਡਾ ਬਾਗ ਆ, ਬੜੀਆਂ ਲੰਬੀਆਂ ਲਾਈਨਾਂ ਉੱਧਰ ਤੱਕ। ਬਾਕੀ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਤਾਂ ਇੱਥੇ ਕੰਮ ਹੈਗਾ ਘੰਟਿਆਂ ਤੇ। ਜਿਹੜੇ ਬੰਦੇ ਕੋਲ ਪੇਪਰ ਹੈਗੇ ਆ, ਪੱਕੇ ਆ ਇੱਥੇ, ਉਹਨਾਂ ਨੂੰ ਮਿਲਦਾ ਅੱਠ ਯੂਰੋ, ਸਾਢੇ ਅੱਠ ਯੂਰੋ ਚੱਲਦਾ ਰੇਟ, ਮਿਨੀਮਮ ਅੱਠ ਯੂਰੋ ਮਿਲਦਾ ਹੀ ਆ, ਜਿਹੜਾ ਮਰਜ਼ੀ ਆਪਾਂ ਕੰਮ ਕਰੀਏ। ਕੱਚੇ ਬੰਦਿਆਂ ਨੂੰ ਥੋੜ੍ਹਾ ਘੱਟ ਹੀ ਮਿਲਦਾ, ਜਿਵੇਂ ਤੁਹਾਨੂੰ ਪਤਾ ਹੀ ਆ, ਵਿੱਚ ਬੰਦੇ ਮਾਰ ਜਾਂਦੇ ਪੈਸੇ ਜਾਂ ਘੱਟ ਦਿੰਦੇ ਆ। ਕੱਚੇ ਬੰਦੇ ਨੂੰ ਛੇ ਯੂਰੋ, ਸੱਤ ਯੂਰੋ, ਸਾਢੇ ਸੱਤ ਇੰਨਾ ਕੁ ਦਿੰਦੇ ਆ। ਵਿੱਚ ਮਾਲਕ ਚੰਗੇ ਹੁੰਦੇ ਆ ਕਈ ਕਈ ਜ਼ਿਆਦਾ ਕੱਟ ਲਾਉਂਦੇ ਆ। ਅਤੇ ਪੱਕੇ ਬੰਦੇ ਨੂੰ ਮਿਲਦਾ ਉਰੇ ਅੱਠ, ਸਾਢੇ ਅੱਠ ਯੂਰੋ ਘੰਟੇ ਦਾ ਮਿਲ ਜਾਂਦਾ ਅਤੇ ਵਧੀਆ ਦਿਹਾੜੀ ਬਣ ਜਾਂਦੀ ਜਿੰਨੇ ਘੰਟੇ ਲੱਗਦੇ ਆ ਆਪਣੇ।
ਬਾਕੀ ਜੇ ਭੁੱਖ ਭੱਖ ਲੱਗੇ ਤਾਂ ਆਪਣਾ ਇੱਥੇ ਹੀ ਤੋੜ ਕੇ ਆੜੂ ਖਾਣਾ ਖਾ ਲਓ। ਮਿੱਠਾ ਆੜੂ ਕਿੱਦਾਂ?
ਮਿੱਠਾ ਪਿਆ।
ਬੜਾ ਮਿੱਠਾ ਆੜੂ ਆ, ਪੱਕਿਆ ਪਿਆ ਨਾਲੇ ਪੂਰਾ ਐਨ। ਕੀੜੇ ਕੂੜੇ ਦੇਖ ਲਏ ਵੀ ਜੇ ਕੀੜੇ ਵੀ ਹੁੰਦੇ ਆ।
ਹੂੰ ਹੂੰ।
ਐਨ ਸਾਫ਼ ਹੋਇਆ ਆੜੂ ਹੈ। ਭੁੱਖ ਲੱਗਦੀ ਆ, ਆਪਣਾ ਇੱਥੇ ਹੀ ਖਾ ਲਓ ਤੋੜ ਕੇ। ਫਰੂਟ ਦੇ ਕੰਮ 'ਚ ਇਹ ਬੜਾ ਫਾਇਦਾ, ਜੋ ਆਪਾਂ ਨੂੰ ਤੋੜਦੇ ਆ ਫਰੂਟ ਆਪਾਂ ਖਾ ਸਕਦੇ ਆ। ਪੂਰਾ ਲਾਲੋ ਲਾਲ ਮਾਲ ਪਿਆ।
ਨੂੰ ਕਹਾ ਗਲਾ ਸਿੱਧਾ ਦਬਾ।
ਹੋਰ ਬਾਈ ਕਿੱਦਾਂ, ਆਪਣੇ ਵਿਚਾਰ ਦੇਣਾ ਚਾਹੁੰਦਾ ਹੋਵੇ ਕੋਈ? ਕੋਈ ਵਿਚਾਰ ਨਹੀਂ ਕੰਮ ਬਾਰੇ? ਖੁਸ਼ ਆ ਬੰਦਾ, ਖੁਸ਼ ਆ ਪੂਰਾ। ਬੂਟੇ ਤੇ ਚੜਿਆ, ਹੌਲੀ ਹੌਲੀ ਆਰਾਮ ਨਾਲ ਲੱਗੇ ਆ, ਘੰਟਿਆਂ ਦੇ ਕੰਮ ਆ।
ਦੋ ਦਾਣੇ ਉੱਪਰ ਉੱਪਰ ਰਹਿ ਗਏ ਆ, ਉਹ ਤੋਂ ਲੈਣੇ ਨਹੀਂ ਆ, ਉਹ ਬਹੁਤ ਉੱਚਾ ਡਾਣਾ ਆ, ਉਹ ਸਪੇਦੇ ਵਰਗਾ ਆ, ਉਹਨੂੰ ਬੁਣ ਚ ਲੈਣੇ ਲੈਣਾ ਵੀ ਨਹੀਂ ਪੈਣਾ ਉਹ।
ਦੋ ਦਾਣੇ ਰਹਿ ਗਏ ਯਾਰ। ਉਹ ਤੋੜ ਯਾਰ ਉਹਨੂੰ ਖਿੱਚ ਕੇ ਮਾਰ, ਪੱਥਰ ਪੁੱਥਰ ਮਾਰ ਕੋਈ। ਏ ਲਿਆ ਲਿਆ ਲਿਆ, ਲਾ ਜ਼ੋਰ, ਸ਼ਾਬਾਸ਼ ਸ਼ਾਬਾਸ਼। ਉਹ ਰਹਿਣ ਦੇ ਰਹਿਣ ਦੇ, ਟੁੱਟ ਜਾਣਾ ਬੂਟਾ, ਟੁੱਟ ਜਾਣਾ। ਇੱਕ ਦਾਣਾ ਤਾਂ ਖੈਰ ਹੀ ਆ। ਮੁੰਡਾ ਗੁੱਸਾ ਕਰ ਗਿਆ, ਗੁੱਸਾ ਕਰ ਗਿਆ ਵੀ ਤੂੰ ਤੋੜ ਕੇ ਹਟੇਗਾ। ਇਹ ਮੁੰਡਾ ਹੈਗਾ ਹਰਿਆਣੇ ਦਾ, ਇਹ ਤੋਂ ਤੋੜ ਕੇ ਹਟੇਗਾ ਜੀ।
ਹੂੰ ਛੋੜਦੇ ਕੋ ਨਹੀਂ ਨਾ
ਹਰਿਆਣਵੀ ਮਾੜੀ ਜਿਹੀ ਆਪਣੇ ਇੰਨੇ ਤੋੜ ਹੈ।
ਇਸਨਾ ਛੋੜਦੇ ਕੋ ਨਹੀਂ।
ਹਾਂ, ਬਾਕੀ ਜੇ ਆਪਾਂ ਕੰਮ ਦੀ ਗੱਲ ਕਰੀਏ, ਕੰਮ ਉਰੇ ਹਾਲਾਤ ਹੁਣ ਮਾੜੇ ਹੀ ਹੈ ਇਸ ਟਾਈਮ। ਕੰਮ ਔਖਾ ਹੀ ਮਿਲਦਾ ਹੈ। ਜੇ ਕਿਸੇ ਦਾ ਕੋਈ ਜਾਣ ਪਛਾਣ ਹੈਗਾ ਉਹ ਮਿਲ ਜਾਂਦਾ ਕੰਮ। ਕੋਈ ਸਾਡੀ ਵੀਡੀਓ ਦੇਖ ਕੇ ਨਾ ਇੱਥੇ ਆ ਜਾਵੇ ਵੀ ਕੰਮ ਹੈਗਾ ਇੱਥੇ, ਮਿਲ ਜਾਂਦਾ। ਬੜੇ ਭਰਾਵਾਂ ਦੇ ਮੈਸੇਜ ਆਉਂਦੇ ਆ, ਵਿਹਲੇ ਬੈਠੇ ਆ, ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ। ਜਿਨ੍ਹਾਂ ਦੀ ਸੈਟਿੰਗ ਹੁੰਦੀ ਆ ਉਹ ਆ ਜਾਂ ਬਣ ਜਾਂਦਾ ਕੰਮ, ਗੱਲ ਬਣ ਜਾਂਦੀ ਆ। ਨਹੀਂ ਬੜਾ ਔਖਾ ਹੁੰਦਾ ਇੱਥੇ ਕੰਮ, ਥੋੜ੍ਹਾ ਘੱਟ ਹੀ ਮਿਲਦਾ ਬੰਦਿਆਂ ਨੂੰ ਹੁਣ। ਜੇ ਇਹੀ ਕੰਮ ਬਾਲਟੀਆਂ ਦਾ ਹਿਸਾਬ ਹੁੰਦਾ ਨਾ, ਇੱਥੇ ਸਭ ਨੇ ਭੱਜ ਭੱਜ ਕੰਮ ਕਰਨਾ ਤਾਂ। ਹੁਣ ਘੰਟਿਆਂ ਦਾ ਕੰਮ ਆ, ਲੱਗੇ ਹੈ ਸਾਰੇ ਮਜ਼ੇ ਮਜ਼ੇ।
ਕੇ ਆ ਜਾ ਉਹ ਠਾ ਕਾ ਕੈਮਰਾ ਪੂਰਾ ਪਹੁੰਚ ਜਾ। ਚੱਲ ਕੰਮ ਤੇ ਤਾਂ ਮੈਂ ਕਰਦਾ ਭਰਾਵਾ।
ਕੰਮ ਕੰਮ ਕਰ ਕੰਮ ਤੂੰ ਯਾਰ।
ਬਾਈ ਜਮੀ ਬੜੀਆ ਕੰਮ ਆ। ਤੋਲੀ ਤੋਲੀ ਸਾਰੇ spain ਮੇਰੇ ਤੇ ਕੰਟੈਕਟ ਕਰਿਓ ਜਿਸ ਨਾਲ ਵੀ spain ਨੂੰ ਆਣਾ, ਠੀਕ ਆ, ਵੀਜ਼ਾ ਲਗਵਾਉਣਾ ਜਾਂ ਅਪਾਇੰਟਮੈਂਟ ਲੈਣੀ ਕਿਸੇ ਐਮਬੈਸੀ ਕੀ, ਮੇਰੇ ਤੇ ਸੰਪਰਕ ਕਰਿਓ। ਨੰਬਰ ਮੇਰਾ ਇਹ ਬਤਾ ਦੇਗਾ ਜਿਸ ਭਾਈ ਦਾ ਜੋਨ ਭਾਈ ਬਲੌਗ ਬਣਾ ਰਿਹਾ, ਇਸ ਤੇ ਮੇਰਾ ਨੰਬਰ ਲੈ ਲਿਓ।
ਛੇ ਸੌ ਇਕੱਤੀ ਪੰਜ ਸੌ ਨੱਬੇ ਨਾ ਲੱਗੇ ਨਾ ਲੱਭੇ ਨੰਬਰ ਹੈ ਇਹਦਾ।
ਹਾਂ ਨਹੀਂ, ਜਿਹੜੇ ਭਾਈ ਨੂੰ ਆਉਣਾ ਚਾਹੁੰਦਾ ਇੱਛਾ ਉਹ ਮੈਨੂੰ ਦੱਸੀ ਮਾੜਾ ਜਿਹਾ।
ਬਾਕੀ ਜਿਹੜੇ ਇਹ ਬੂਟੇ ਇਹਨਾਂ ਦੀ ਕੋਈ ਕੰਡ ਨਹੀਂ ਹੈਗੀ, ਨਹੀਂ ਤਾਂ ਆੜੂਆਂ ਦੀ ਕੰਡ ਬੜੀ ਹੁੰਦੀ ਆ। ਕਈ ਕਿਸਮਾਂ ਦੇ ਆੜੂ ਆ ਜਿਹੜੇ ਲੱਗੇ ਆ, ਇਹ ਥੋੜ੍ਹੇ ਹੋਰ ਕਿਸਮ ਦੇ ਆ, ਲਾਲ ਰੰਗ ਦੇ। ਤੇ ਹਾਂਜੀ, ਕੀ ਐਕਸ਼ਨ ਕਰੀ ਜਾਂਦੇ ਆ?
ਹਾਂਜੀ ਕਿੱਦਾਂ?
ਬਸ ਲੱਗਿਆ ਕੰਮ, ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਰੋਟੀ ਖਾਵਾਂਗੇ, ਫਿਰ ਬ੍ਰੇਕ ਹੋਊਗੀ। ਬਾਕੀ ਪਿੱਛੇ ਵਿਊ ਬੜਾ ਹੀ ਖਤਰਨਾਕ ਖਤਰਨਾਕ ਵਿਊ ਆ। ਹਾਂਜੀ, ਸੋਚਿਆ ਸੀ ਕਦੇ ਇੱਦਾਂ ਪਹਾੜਾਂ 'ਚ ਕੰਮ ਕਰਾਂਗੇ?
ਆੜੂ ਆੜੂ ਮੇਰੇ ਵੀਰ।
ਆੜੂ ਲੱਗਿਆ ਤੋੜਨ, ਦੁਪਹਿਰ ਹੋ ਗਈ, ਸੂਰਜ ਉੱਪਰ ਸਿਖਰ ਤੇ ਆ ਗਿਆ। ਮੁੰਡੇ ਨੇ ਪੂਰੀ ਆ ਬਾਹਾਂ ਮੂੰਹਾਂ ਪਾਈਆਂ ਟੈਨਿੰਗ ਤੋਂ, ਧੁੱਪ ਤੋਂ ਬਚਣ ਤੋਂ। ਤੇ ਇੱਧਰ ਲੱਗਿਆ ਬਾਕੀ ਮੁੰਡੇ ਕੰਮ ਕਰਨ। ਆਰਾਮ ਨਾਲ ਨਾਲ ਕੰਮ ਕਰੋ, ਹੌਲੀ ਹੌਲੀ ਤੁਰਦੇ ਆ ਹੈਂ। ਤੇ ਇਹ ਟਰੈਕਟਰ, ਬਾਕੀ ਤੁਰਨੇ ਦੀ ਕੋਈ ਲੋੜ ਨਹੀਂ, ਬਾਲਟੀ 'ਚ ਤੋੜ ਤੋੜ ਕੇ ਨਾਲ ਟਰੈਕਟਰ ਖੜਾ, ਕਾਖਿਆਂ 'ਚ ਪਾਈ ਜਾਣੀ ਆਪਾਂ ਕਰੇਟਾਂ 'ਚ। ਬਾਕੀ ਇੱਦਾਂ ਕੰਮ ਆ, ਘਰਾਂ ਘੁਰਾਂ ਦਾ ਵੀ ਬੜਾ ਔਖਾ ਹੋਇਆ ਇੱਥੇ, ਘਰ ਵੀ ਬੜੇ ਔਖੇ ਮਿਲਦੇ ਆ। ਤੇ ਹੁਣ ਲੱਗਿਆ ਰੋਟੀ ਖਾਣ, ਫਿਰ ਮਿਲਦੇ ਆ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ। ਓਕੇ ਜੀ।